ਪੰਜਾਬ ਤਾਂ ਧਰਤੀ ਬਰਕਤ ਵਾਲੀ ਹੈ, ਗੁਰੂਆਂ ਦੀ ਧਰਤੀ ਹੈ, ਸ਼ਹੀਦਾਂ ਦੀ ਧਰਤੀ ਹੈ, ਇਹ ਤਾਂ ਬਰਕਤ ਵਾਲੀ ਧਰਤੀ। ਇੱਥੇ ਆ ਕੇ ਤਾਂ ਕੋਈ ਭੁੱਖਾ ਹੀ ਨਹੀਂ ਮਰਦਾ। ਪੰਜਾਬ ਭੁੱਖਾ ਕਿਵੇਂ ਮਰਨ ਲਾਤਾ ਇਹਨਾਂ ਨੇ? ਪੰਜਾਬ ਨੂੰ ਛੱਡ ਕੇ ਕਿਉਂ ਜਾਣ ਲੱਗੇ ਅਸੀਂ? ਸਾਡੇ ਮੁੰਡੇ ਕਿਉਂ ਜਾਣ ਬਾਹਰਲੇ ਮੁਲਕਾਂ 'ਚ? ਇੰਨੀ ਸੋਹਣੀ ਧਰਤੀ, ਇੰਨੇ ਕੀ ਮਿਹਨਤੀ ਕੌਮ, ਹਰ ਕਿਸਮ ਦਾ ਮੌਸਮ, ਫੇਰ ਵੀ ਭੱਜੀ ਜਾਂਦੇ ਆ ਇੰਨਾ ਕਰਕੇ, ਇੰਨਾ ਕਰਕੇ। ਇਹਨਾਂ ਦਾ ਕੋਈ ਗਿਆ ਬਾਹਰ? ਇਹ ਆਪ ਸਾਰੇ ਇੱਥੇ ਹੀ ਨੇ। ਲੁੱਟ ਲੁੱਟ ਕੇ ਪੰਜਾਬ ਦਾ। ਉਹ ਮੈਨੂੰ ਕੋਈ ਕਹਿੰਦਾ ਗਿਰਝਾਂ ਕਿਉਂ ਖਤਮ ਹੋ ਗਈਆਂ ਪੰਜਾਬ ਚੋਂ ਗਿਰਝਾਂ? ਮੈਂ ਗਿਰਝਾਂ ਸ਼ਰਮ ਨਾਲ ਹੀ ਚਲੀਆਂ ਗਈਆਂ ਵੀ ਜਿਹੜਾ ਕੰਮ ਸਾਡਾ ਸੀ ਉਹ ਤਾਂ ਲੀਡਰ ਕਰਨ ਲੱਗ ਗਏ। ਖੂਨ ਹੀ ਨਿਚੋੜਨਾ ਹੁੰਦਾ, ਖੂਨ ਹੀ ਪੀਣਾ ਹੁੰਦਾ ਹੱਡੀਆਂ ਚੋਂ, ਉਹ ਤਾਂ ਮੈਂ ਕਿਹਾ ਲੀਡਰ ਕਰੀ ਜਾਂਦੇ ਨੇ। ਉਹ ਬਣਾ ਲਏ ਕਿਤੇ ਕਿਤੇ ਕਦੇ ਕਿਤੇ, ਕੋਈ ਨਹੀਂ, ਸਭ ਨਿਕਲਣਗੇ, ਸਭ ਦੀਆਂ ਕਾਗਜ਼ ਆਈ ਜਾਂਦੇ ਨੇ, ਬਸ ਆਉਣ ਵਾਲੀਆਂ ਨੇ ਹਰੇਕ ਦੀਆਂ ਵਾਰੀਆਂ। ਆ ਜਿਹੜੇ ਇੱਕਦਮ ਤੁਸੀਂ ਦੇਖੋ, ਵੱਡਾ ਫੜਿਆ ਚਿੱਟੇ ਦਾ ਵਪਾਰੀ, ਵੱਡਾ ਸਭ ਤੋਂ, ਜਿਹਦਾ ਨਾਂ ਚਿੱਟੇ ਦਾ, ਵੱਡਾ ਫੜਿਆ, ਉਹਦੇ ਹੱਕ 'ਚ ਕੌਣ ਕੌਣ ਆ ਗਏ? ਕੈਪਟਨ ਅਮਰਿੰਦਰ ਉਹਦੇ ਹੱਕ 'ਚ ਆ ਗਏ ਜੀ। ਆ ਤੁਹਾਡੇ ਵਾਲਾ ਚੰਨੀ ਉਹਦੇ ਹੱਕ 'ਚ ਆ ਗਿਆ ਜੀ। ਬਿੱਟੂ ਉਹਦੇ ਹੱਕ 'ਚ ਆ ਗਿਆ ਜੀ। ਜਾਖੜ ਉਹਦੇ ਹੱਕ 'ਚ ਆ ਗਿਆ ਜੀ। ਕਿੰਨੇ ਰਲੇ ਹੋਏ ਨੇ ਯਾਰ, ਦੱਸੋ। ਪਹਿਲਾਂ ਕਹਿੰਦੇ ਸੀ ਬਾਜਵਾ ਉਹਦੇ ਹੱਕ 'ਚ ਆ ਗਿਆ ਜੀ। ਪਹਿਲਾਂ ਕਹਿੰਦੇ ਸੀ ਗਲ 'ਚ ਰੱਸਾ ਪਾ ਕੇ ਇਹਨੂੰ ਧੂ ਕੇ ਲੈ ਕੇ ਜਾਵਾਂਗੇ। ਜਿੱਦੇ ਫੜ ਲਿਆ ਕਹਿੰਦੇ ਬਹੁਤ ਲੋਕਤੰਤਰ ਦਾ ਘਾਣ ਹੋਇਆ। ਅੱਛਾ, ਮੈਂ ਕਿਹਾ ਜਿੱਦੇ ਮਾਵਾਂ ਦੇ ਪੁੱਤ ਮਰਦੇ ਸੀ ਉਹਦੇ ਤਾਂ ਤੁਹਾਨੂੰ ਯਾਦ ਨਹੀਂ ਆਇਆ ਲੋਕਤੰਤਰ, ਅੱਜ ਲੋਕਤੰਤਰ ਯਾਦ ਆ ਗਿਆ ਤੁਹਾਨੂੰ। ਕਹਿੰਦੇ ਉਹਨੂੰ ਸਰਾਣਾ ਨਹੀਂ ਦਿੰਦੇ ਉੱਥੇ। ਮੈਂ ਕਿਹਾ ਵੀ ਨਾਰਮਲ ਕੈਦੀ ਕੈਦੀਆਂ ਨੂੰ ਜੋ ਮਿਲਦਾ ਮਿਲੂਗਾ, ਨਹੀਂ ਹੈਗਾ ਸਰਾਣਾ ਉੱਥੇ। ਗਾਰਲਿਕ ਬ੍ਰੈਡ ਤੇ ਪਾਸਤੇ ਮੰਗਦੇ ਆ ਉੱਥੇ। ਉੱਥੇ ਬੈਂਗਣਾਂ ਦੀ ਤਰੀ ਮਿਲਦੀ ਹੈ, ਮੈਂ ਤੁਹਾਨੂੰ ਦੱਸਾਂ। ਹਾਂ, ਕਰਤੂਤਾਂ ਕਰਨ ਤੋਂ ਪਹਿਲਾਂ ਸੋਚ ਲੈਣਾ ਚਾਹੀਦਾ ਸੀ ਮਿਲਦਾ ਕੀ ਕੀ ਹੈ ਉੱਥੇ, ਪਹਿਲਾਂ ਚੈੱਕ ਕਰ ਲੈਂਦੇ। ਇਸ ਕਰਕੇ ਕਿਸੇ ਨਾਲ ਕੋਈ ਰਹਿਮ ਨਹੀਂ ਕੀਤਾ ਜਾਊਗਾ, ਕਿਸੇ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ ਜਿਹਨੇ ਪੰਜਾਬ ਦੀ ਜਵਾਨੀ ਨੂੰ ਖਤਮ ਕੀਤਾ, ਪੰਜਾਬ ਦੀ ਜਵਾਨੀ ਨੂੰ ਬਰਬਾਦ ਕੀਤਾ। ਮਾਵਾਂ ਦੀਆਂ ਚੁੰਨੀਆਂ ਚਿੱਟੇ ਰੰਗ ਦੀਆਂ ਕੀਤੀਆਂ, ਚਿੱਟੇ ਰੰਗ ਦੇ ਸੱਥਰ ਵਿਛਾਏ ਆ, ਆਪਦੇ ਘਰ ਪਾ ਲਏ ਵੱਡੇ ਵੱਡੇ, ਉੱਥੇ ਦੀਪਮਾਲਾ ਹੁੰਦੀ ਹੈ ਐਂ।